ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਰਾਜਨੀਤਿਕ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ। ਵੱਖ-ਵੱਖ ਸੂਤਰਾਂ ਦੇ ਹਵਾਲੇ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਕਿ ਪੰਜਾਬ ਦੇ ਵਿੱਚ ਅਗਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੈ, ਉਹਦੇ ਵਿੱਚ ਕਿਹੜੀ ਪਾਰਟੀ ਕਿਹੜੇ ਮੁੱਦਿਆਂ ਦੇ ਉੱਪਰ ਬਾਜੀ ਮਾਰ ਸਕਦੀ ਹੈ, ਇਹ ਬੇਸ਼ੱਕ ਆਉਣ ਵਾਲਾ ਭਵਿੱਖ ਦੱਸੇਗਾ, ਪਰ ਜਿਹੜੀਆਂ ਮੀਡੀਆ ਰਿਪੋਰਟਾਂ ਪੰਜਾਬ ਦੇ ਵਿੱਚ ਸਿਆਸੀ ਸਰਗਰਮੀਆਂ ਨੂੰ ਲੈ ਕੇ ਆ ਰਹੀਆਂ, ਉਹਦੇ ਵਿੱਚ ਕਾਫੀ ਕੁਝ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਆਮ ਆਦਮੀ ਪਾਰਟੀ ਜੋ ਮੌਜੂਦਾ ਸਰਕਾਰ ਹੈ, ਬੇਸ਼ੱਕ ਉਸਨੇ ਬਹੁਤ ਸਾਰੇ ਲੋਕ ਭਲਾਈ ਦੇ ਜਿਹੜੇ ਕੰਮ ਹੈ ਉਹ ਕੀਤੇ ਹੈ, ਪਰ ਕਿਤੇ ਨਾ ਕਿਤੇ ਜਿਹੜਾ ਹਰੇਕ ਵਰਗ ਹੈ ਉਹ ਕੁਝ ਮੁੱਦਿਆਂ ਦੇ ਉੱਪਰ ਅਜੇ ਵੀ ਉਸੇ ਤਰੀਕੇ ਨਾਲ ਹੀ ਉਹਨਾਂ ਤੋਂ ਨਾਰਾਜ਼ ਹੈ। ਪਹਿਲਾਂ ਗੱਲ ਕਰਦੇ ਹਾਂ ਨਸ਼ੇ ਦੇ ਮਾਮਲੇ ਦੇ ਵਿੱਚ। ਪੰਜਾਬ ਭਰ ਦੇ ਵਿੱਚ ਨਸ਼ਾ ਜਿਹੜਾ ਉਸੇ ਤਰ੍ਹਾਂ ਹੀ ਬਰਕਰਾਰ ਹੈ, ਜਿਹਦੇ ਉੱਤੇ ਬੇਸ਼ੱਕ ਆਮ ਆਦਮੀ ਪਾਰਟੀ ਨੇ ਕਾਫੀ ਕੋਸ਼ਿਸ਼ ਕੀਤੀ ਹੈ ਲਗਾਮ ਲਗਾਉਣ ਦੇ ਲਈ, ਬੁਲਡੋਜ਼ਰ ਵੀ ਚੱਲੇ ਹੈ, JCB ਵੀ ਚੱਲੀਆਂ, ਪਰ ਜਿਵੇਂ ਵੱਡੇ ਲੀਡਰ ਦੂਸਰੀਆਂ ਵਿਰੋਧੀ ਪਾਰਟੀਆਂ ਦੇ ਬਿਆਨ ਦੇ ਰਹੇ ਨੇ ਕਿ ਛੋਟੀਆਂ ਜਿਹੜੀਆਂ ਮੱਛੀਆਂ ਨੂੰ ਫੜਨ ਦੇ ਨਾਲ ਜਾਂ ਉਹਨਾਂ ਨੂੰ ਕਾਬੂ ਕਰਨ ਦੇ ਨਾਲ ਇਹਦੇ ਉੱਪਰ ਰੋਕ ਨਹੀਂ ਲੱਗ ਸਕਦੀ, ਵੱਡੇ ਮਗਰਮੱਛਾਂ ਨੂੰ ਫੜਨਾ ਹੀ ਪਵੇਗਾ ਜੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨਾ ਹੈ। ਹੁਣੇ ਜਿਹੜੇ ਹੜ੍ਹ ਆਏ ਸਨ ਪਿੱਛੇ ਜੇ, ਉਹਨਾਂ ਨੂੰ ਲੈ ਕੇ ਵੀ ਵਿਰੋਧੀ ਪਾਰਟੀਆਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਤੰਜ ਕੱਸਦੀਆਂ ਰਹਿੰਦੀਆਂ ਕਿ ਕਿਸਾਨਾਂ ਦੀ ਜਿਹੜੀ ਸਾਰ ਹੈ ਉਹ ਨਹੀਂ ਲਈ ਗਈ, ਹੜ੍ਹ ਪੀੜਤਾਂ ਦੀ ਜੋ ਸਰਕਾਰ ਵੱਲੋਂ ਬਣਦੀ ਮਦਦ ਹੈ ਉਹ ਨਹੀਂ ਕੀਤੀ ਗਈ। ਇਸੇ ਤਰੀਕੇ ਨਾਲ ਜਿਹੜੀ ਬੇਰੁਜ਼ਗਾਰੀ ਹੈ, ਸਰਕਾਰ ਨੇ ਇਹ ਗੱਲ ਕਹੀ ਸੀ ਕਿ ਬੇਸ਼ੱਕ ਅੱਜ ਜਿਹੜੇ ਪੰਜਾਬ ਦੀ ਨੌਜਵਾਨੀ ਹੈ ਉਹ ਬਾਹਰਲੇ ਮੁਲਕਾਂ ਨੂੰ ਪ੍ਰਵਾਸ ਕਰ ਰਹੀ ਹੈ, ਅਸੀਂ ਇਹੋ ਜਿਹੇ ਰੁਜ਼ਗਾਰ ਦੇ ਮੌਕੇ ਪੰਜਾਬ ਦੇ ਅੰਦਰ ਪੈਦਾ ਕਰਾਂਗੇ ਜਿਹਦੇ ਨਾਲ ਜਿਹੜੀ ਨੌਜਵਾਨੀ ਹੈ ਇਹਨਾਂ ਨੂੰ ਤਾਂ ਕੰਮ ਮਿਲੇਗਾ ਹੀ ਜੋ ਪੰਜਾਬ ਦੇ ਵਿੱਚ ਅਜੇ ਕੰਮ ਕਰ ਰਹੇ ਨੇ ਜਾਂ ਪੜ੍ਹ ਰਹੇ ਨੇ, ਜਿਹੜੇ ਬਾਹਰ ਜਾ ਚੁੱਕੇ ਨੇ ਉਹ ਵੀ ਪੰਜਾਬ ਦੇ ਵਿੱਚ ਵਾਪਸ ਆ ਕੇ ਜਿਹੜਾ ਉਹ ਆਪਣੇ ਕਾਰੋਬਾਰ ਜਾਂ ਕੰਮ ਕਰਨਗੇ। ਬਹੁਤ ਸਾਰੀਆਂ ਹੋਰ ਵੀ ਸਿਹਤ ਸੇਵਾਵਾਂ ਨੂੰ ਲੈ ਕੇ ਵੀ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਉਹ ਮਿਲ ਰਹੀਆਂ ਨੇ। ਇਸ ਦੇ ਨਾਲ ਹੀ ਜਿਵੇਂ ਅਗਲੀਆਂ ਵਿਧਾਨ ਸਭਾ ਚੋਣਾਂ ਨੂੰ ਦੇਖਦਿਆਂ ਹੋਇਆਂ ਬਹੁਤ ਸਾਰੀਆਂ ਜਿਹੜੀਆਂ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਕਿ ਜਿਵੇਂ BJP ਹੈ, ਜਿਹਨੇ ਪਹਿਲੀ ਵਾਰ ਆਪਣੇ ਦਮ ਦੇ ਉੱਪਰ ਪੰਜਾਬ ਦੇ ਵਿੱਚ ਚੋਣ ਲੜਨੀ ਹੈ, ਉਹਦੇ ਲਈ ਵੀ ਜਿਹੜਾ ਸਿਆਸੀ ਸਫ਼ਰ ਹੈ ਉਹ ਸੁਖਾਲਾ ਨਹੀਂ ਹੋਏਗਾ, ਕਿਉਂਕਿ 117 ਸੀਟਾਂ ਦੇ ਉੱਪਰ ਮਜ਼ਬੂਤ ਜਿਹੜੇ ਉਮੀਦਵਾਰ ਨੇ ਉਹ ਲੱਭਣੇ ਤੇ ਫਿਰ ਉਹਨਾਂ ਦੇ ਉੱਪਰ ਫੋਕਸ ਕਰਕੇ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਜਿੱਤ ਪ੍ਰਾਪਤ ਕਰਨੀ ਸੁਖਾਲਾ ਕੰਮ ਨਹੀਂ ਹੈ। ਪਰ ਜਿਵੇਂ ਕਿ ਕਿਹਾ ਜਾ ਰਿਹਾ ਕਿ ਸੈਂਟਰ ਸਰਕਾਰ ਜਿਵੇਂ BJP ਦੀ ਹੈ, ਉੱਥੋਂ ਜਿਹੜੀ ਹਾਈ ਕਮਾਂਡ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਜਾ ਰਹੇ ਹੈ, ਉਹਦੇ ਨਾਲ ਕਾਫੀ ਅੱਗੇ ਜਾ ਕੇ ਫਾਇਦਾ ਹੋਣ ਦੀਆਂ ਸੰਭਾਵਨਾਵਾਂ ਹੈ BJP ਨੂੰ, ਕਿਉਂਕਿ ਬਹੁਤ ਪੰਜਾਬ ਦੇ ਵਿੱਚ ਵੱਡੇ ਵੱਡੇ ਲੀਡਰ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਉਹਨਾਂ ਨੇ BJP ਨੂੰ ਜੁਆਇਨ ਕੀਤਾ ਔਰ ਉਸ ਤੋਂ ਬਾਅਦ ਉਹ ਹੁਣ ਤੱਕ ਵੀ ਜਿਹੜੀਆਂ ਆਪਣੀ ਰਾਏ ਹੈ ਉਹ BJP ਨੂੰ ਦੇ ਰਹੇ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਹੈ ਸਰਕਾਰ ਬਣਾਈ ਜਾ ਸਕਦੀ ਹੈ। ਜਿਵੇਂ ਕਿ ਪਿੱਛੇ ਜੇ ਦੇਖਿਆ, ਵੱਡੇ ਲੀਡਰਾਂ ਨੇ BJP ਨੂੰ, ਹਾਈ ਕਮਾਂਡ ਨੂੰ ਇਹ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਕਿ Akali ਦਲ ਬਾਦਲ, ਜਿਨ੍ਹਾਂ ਦੇ ਨਾਲ ਪਹਿਲਾਂ ਵੀ ਪੰਜਾਬ ਦੇ ਵਿੱਚ ਉਹਨਾਂ ਦਾ ਗਠਬੰਧਨ ਸੀ, ਗੱਠਜੋੜ ਸੀ, ਉਸੇ ਨਾਲ ਦੁਬਾਰਾ ਅਗਰ BJP ਸੋਚਦੀ ਹੈ ਗੱਠਜੋੜ ਕਰਨ ਦਾ, ਤਾਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਔਖੀ ਨਹੀਂ ਹੋਏਗੀ। ਆਪਣੇ ਤੌਰ ਤੇ ਤਾਂ ਇੱਥੋਂ ਤੱਕ ਕਿਹਾ ਕੈਪਟਨ ਅਮਰਿੰਦਰ ਸਿੰਘ ਨੇ ਕਿ ਅਜੇ 10 ਸਾਲ ਹੋਰ ਲੱਗ ਸਕਦੇ ਹੈ ਜੇ ਆਪਾਂ ਸਰਕਾਰ ਬਣਾਉਣੀ ਹੈ ਤਾਂ ਪੰਜਾਬ ਦੇ ਵਿੱਚ। ਬਾਕੀ ਜਿਵੇਂ Akali ਦਲ, ਉਹਦੀ ਸਥਿਤੀ ਅੱਗੇ ਨਾਲੋਂ ਕਾਫੀ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜਾ ਉਹਦਾ ਵੋਟ ਗ੍ਰਾਫ ਹੈ, ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇੱਕ ਵਾਰ ਤਾਂ ਜਿਵੇਂ ਲੋਕੀ ਬਦਲਾਅ ਦੇਖਣਾ ਚਾਹੁੰਦੇ ਸਨ, ਤਾਂ ਆਮ ਆਦਮੀ ਪਾਰਟੀ ਨੇ ਹੁੰਜਾ ਫੇਰ ਜਿਹੜੀ ਜਿੱਤ ਹੈ ਉਹ ਹਾਸਲ ਕੀਤੀ ਸੀ। 117 ਦੇ ਵਿੱਚੋਂ 92 MLA ਜਿਹੜੇ ਉਹ ਆਮ ਆਦਮੀ ਪਾਰਟੀ ਦੇ ਬਣੇ ਸਨ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਨੂੰ ਇਹ ਸੁਪਨੇ ਦਿਖਾ ਕੇ ਹੀ ਆਏ ਸਨ ਕਿ ਪੰਜਾਬ ਦੇ ਵਿੱਚ ਤੁਹਾਨੂੰ ਸਾਡੇ ਕਾਰਜਕਾਲ ਦੇ ਦੌਰਾਨ ਜਾਂ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੇ ਦੌਰਾਨ ਬਦਲਾਅ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਉਹਨਾਂ ਨੇ ਮੁੱਦੇ ਕਹੇ ਸਨ ਕਿ ਪੰਜਾਬ ਦੇ ਹਰੇਕ ਮੁੱਦੇ ਦੇ ਉੱਪਰ ਵਿਚਾਰ ਕੀਤਾ ਜਾਏਗਾ, ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਸਿਹਤ ਸੰਬੰਧੀ ਹੋਵੇ, ਬੇਰੁਜ਼ਗਾਰੀ ਹੋਵੇ, ਮਹਿੰਗਾਈ ਹੋਵੇ ਜਾਂ ਡਿਵੈਲਪਮੈਂਟ ਦਾ ਮੁੱਦਾ ਹੋਵੇ। ਜਿਵੇਂ ਹੁਣ ਵੀ ਉਹ ਜਾਪਾਨ ਦੇ ਦੌਰੇ ਤੇ ਗਏ ਹੋਏ ਹਨ, ਜਿੱਥੇ ਉਹ ਪੰਜਾਬ ਦੇ ਲਈ ਵਿਦੇਸ਼ੀ ਜਿਹੜੀ ਇਨਵੈਸਟਮੈਂਟ ਹੈ ਉਹਦੇ ਲਈ ਉਹ ਆਪਣੀ ਜਿਹੜੀ ਹੈ ਕੋਸ਼ਿਸ਼ ਕਰ ਰਹੇ ਨੇ ਔਰ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਇੱਕ ਕੰਪਨੀ ਪੰਜਾਬ ਦੇ ਵਿੱਚ ਜਿਹੜੀ ਹੈ 500 ਕਰੋੜ ਰੁਪਏ ਦਾ ਨਿਵੇਸ਼ ਕਰਨ ਜਾ ਰਹੀ ਹੈ, ਜਾਪਾਨੀ ਕੰਪਨੀ। ਜਦੋਂ ਕਰੇਗੀ ਉਦੋਂ ਦੇਖਿਆ ਜਾਏਗਾ। ਫਿਲਹਾਲ ਤਾਂ ਇਹੀ ਹੈ ਕਿ ਜਿਹੜੇ ਚੋਣ ਮੈਨੀਫੈਸਟੋ ਬਣਦੇ ਹੈ, ਹਰੇਕ ਪਾਰਟੀ ਆਪੋ ਆਪਣਾ ਚੋਣ ਮੈਨੀਫੈਸਟੋ ਛਾਪਦੀ ਹੈ ਚੋਣਾਂ ਤੋਂ ਪਹਿਲਾਂ, ਉਹਦੇ ਵਿੱਚ ਇਹ ਸਾਰੇ ਜਿਹੜੇ ਵਾਅਦੇ ਹੈ ਉਹ ਕੀਤੇ ਹੁੰਦੇ ਹੈ, ਪਰ ਜਿਵੇਂ ਹੀ ਸਰਕਾਰ ਬਣਦੀ ਹੈ ਉਸ ਤੋਂ ਬਾਅਦ ਉਹਨਾਂ ਨੂੰ ਨਿਭਾਉਣ ਦੀ ਥਾਂ ਤੇ ਫਿਰ ਲਾਰੇ ਜਿਹੜੇ ਆ ਉਹ ਸ਼ੁਰੂ ਹੋ ਜਾਂਦੇ ਆ। ਬੇਸ਼ੱਕ ਭਗਵੰਤ ਮਾਨ ਸਰਕਾਰ ਨੇ ਕੁਛ ਜਿਹੜੇ ਆਪਣੇ ਵਾਅਦੇ ਸੀ, ਜਿਵੇਂ ਕਿ ਬੀਬੀਆਂ ਦਾ ਜਿਹੜਾ ਬੱਸਾਂ ਦਾ ਕਿਰਾਇਆ ਮਾਫ ਸੀ, ਉਹ ਜਿਵੇਂ ਚੱਲਦਾ ਆ ਰਿਹਾ ਸੀ ਉਸੇ ਤਰੀਕੇ ਉਹਨੂੰ ਕੰਟੀਨਿਊ ਰੱਖਿਆ ਔਰ 4 ਸਾਲ ਤੋਂ ਉੱਪਰ ਹੋ ਗਏ, ਅਜੇ ਤੱਕ ਉਹ ਕਿਰਾਇਆ ਮਾਫ ਹੀ ਹੈ। ਇਸੇ ਤਰੀਕੇ ਨਾਲ ਬਿਜਲੀ ਦੀ ਗੱਲ ਕੀਤੀ ਗਈ ਸੀ ਕਿ ਬਿਜਲੀ ਜਿਹੜੀ ਹੈ 600 ਯੂਨਿਟ ਜਿਹੜੀ ਉਹ ਫ੍ਰੀ ਮਿਲੇਗੀ, ਉਹ ਅੱਜ ਵੀ ਮਿਲ ਰਹੀ ਹੈ।
ਇਸੇ ਤਰੀਕੇ ਨਾਲ ਜਿਹੜੇ ਕੰਮ ਚੰਗੇ ਕੀਤੇ ਆ ਭਗਵੰਤ ਮਾਨ ਸਰਕਾਰ ਨੇ ਔਰ ਜਿਨ੍ਹਾਂ ਨੂੰ ਉਹਨਾਂ ਦਾ ਲਾਭ ਪਹੁੰਚ ਰਿਹਾ ਜਾਂ ਜਿਹੜੇ ਫਾਇਦਾ ਲੈ ਰਹੇ ਹੈ, ਉਹ ਤਾਂ ਦੁਬਾਰਾ ਹੋ ਸਕਦਾ ਕਿ ਆਮ ਆਦਮੀ ਪਾਰਟੀ ਨੂੰ ਹੀ ਦੁਬਾਰਾ ਦੇਖਣਾ ਚਾਹੁਣ ਪੰਜਾਬ ਦੇ ਵਿੱਚ। ਪਰ ਜਿਵੇਂ ਪਿਛਲੇ ਹੜ੍ਹਾਂ ਦੇ ਦੌਰਾਨ ਨਾ ਤਾਂ ਸੈਂਟਰ ਸਰਕਾਰ ਨੇ ਮਦਦ ਕੀਤੀ ਔਰ ਨਾ ਹੀ ਇੱਥੇ ਪੰਜਾਬ ਸਰਕਾਰ ਵੱਲੋਂ ਕੁਝ ਖਾਸ ਜਿਹੜਾ ਉਹ ਮਦਦ ਕੀਤੀ ਗਈ, ਜਿਸ ਦੇ ਕਰਕੇ ਪੰਜਾਬ ਦੇ ਵਿੱਚ ਦੇਖਣ 'ਚ ਆ ਰਿਹਾ ਕਿ ਜਿਹੜੇ ਕਿਸਾਨ ਭਾਈਚਾਰਾ, ਕਿਸਾਨ ਵਰਗ ਹੈ ਜਾਂ ਜਿਹੜੇ ਹੜ੍ਹ ਪੀੜਤ, ਚਾਹੇ ਉਹ ਕਿਸੇ ਵੀ ਤਬਕੇ ਦੇ ਹੋਣ, ਉਹ ਨਾਰਾਜ਼ ਨੇ ਕਿ ਉਹਨਾਂ ਦੀ ਜਿਹੜੀ ਸਾਰ ਹੈ ਸਰਕਾਰ ਨੇ ਉਸ ਢੰਗ ਦੇ ਨਾਲ ਨਹੀਂ ਲਈ ਜਿਸ ਤਰੀਕੇ ਦੇ ਨਾਲ ਲਈ ਜਾਣੀ ਚਾਹੀਦੀ ਸੀ। Akali ਦਲ ਬਾਦਲ ਥੋੜ੍ਹਾ ਮਜ਼ਬੂਤੀ ਸਥਿਤੀ ਦੇ ਵਿੱਚ ਆ ਰਿਹਾ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਲੀਡਰ ਨੇ ਦੂਸਰੀਆਂ ਪਾਰਟੀਆਂ ਦੇ, ਜਿਨ੍ਹਾਂ ਦਾ ਚੰਗਾ ਵਕਾਰ ਹੈ ਲੋਕਾਂ ਦੇ ਵਿੱਚ, ਉਹ ਪਾਰਟੀ ਨੂੰ ਛੱਡ ਕੇ Akali ਦਲ ਦਾ ਪੱਲਾ ਫੜ ਰਹੇ ਨੇ ਔਰ ਦੱਸ ਰਹੇ ਨੇ ਕਿ ਜਿਹੜੀਆਂ ਲੋਕ ਪੱਖੀ ਨੀਤੀਆਂ ਦੀ ਵਜ੍ਹਾ ਕਰਕੇ ਹੀ ਅਸੀਂ ਜਿਹੜਾ Akali ਦਲ ਦਾ ਪੱਲਾ ਫੜ ਰਹੇ ਹਾਂ। ਜਿਹੜੇ ਕੁਝ ਆਮ ਆਦਮੀ ਪਾਰਟੀ 'ਚੋਂ ਵਰਕਰ ਜਾਂ ਆਗੂ Akali ਦਲ 'ਚ ਗਏ ਨੇ ਜਾਂ ਹੋਰ ਪਾਰਟੀਆਂ 'ਚ ਗਏ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਪਾਰਟੀ ਦੀਆਂ ਜਿਹੜੀਆਂ, ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ, ਉਹਦੇ ਤੋਂ ਉਹ ਨਾਰਾਜ਼ ਹੈ, ਕਿਉਂਕਿ ਸੁਣਵਾਈ ਜਿਹੜੀ ਹੈ ਵਰਕਰਸ ਦੀ, ਆਗੂਆਂ ਦੀ, ਉਹ ਨਹੀਂ ਹੋ ਰਹੀ, ਜਿਸ ਦੇ ਕਰਕੇ ਉਹ ਪਾਰਟੀ ਨੂੰ ਛੱਡ ਰਹੇ ਹੈ। ਇਸੇ ਤਰੀਕੇ ਨਾਲ ਜੇ ਕਾਂਗਰਸ ਦੀ ਗੱਲ ਕਰਦੇ ਹਾਂ ਤਾਂ ਕਾਂਗਰਸ ਦੇ ਅੰਦਰ ਦਾ ਜਿਹੜਾ ਕਾਟੋ ਕਲੇਸ਼ ਹੈ ਉਹ ਅਜੇ ਤੱਕ ਵੀ ਉਸੇ ਤਰ੍ਹਾਂ ਹੀ ਬਰਕਰਾਰ ਹੈ। ਬੜੀ ਕੋਸ਼ਿਸ਼ ਕੀਤੀ ਹੈ ਕਾਂਗਰਸ ਦੇ ਲੀਡਰਾਂ ਨੇ ਕਿ ਇਸ ਨੂੰ ਇਕਜੁੱਟ ਕੀਤਾ ਜਾਵੇ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਮੇਨ ਭੂਮਿਕਾ ਰਹੀ ਹੈ ਕਿ ਉਹਨਾਂ ਨੇ ਕੋਸ਼ਿਸ਼ ਜ਼ਰੂਰ ਕੀਤੀ ਹੈ ਬਾਗੀ ਧੜਿਆਂ ਨੂੰ ਵੀ ਨਾਲ ਲੈ ਕੇ ਚੱਲਣ ਦੀ, ਔਰ ਉਹਨਾਂ ਦੀ ਇਹ ਕੋਸ਼ਿਸ਼ ਸੀ ਕਿ ਜਿਹੜੀ ਆਲਾ ਹਾਈ ਕਮਾਨ ਹੈ ਕਾਂਗਰਸ ਦੀ, ਉਹ ਸੀਐਮ ਦਾ ਚਿਹਰਾ, ਕਿਉਂਕਿ ਉਹ ਪਹਿਲਾਂ ਵੀ ਸੀਐਮ ਰਹਿ ਚੁੱਕੇ ਨੇ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ, ਔਰ ਜਿਹੜੀ ਪਾਰਟੀ ਦੇ ਪ੍ਰਧਾਨਗੀ ਦੀ ਗੱਲ ਹੈ ਉਹਦੇ ਉੱਪਰ ਵੀ ਵਿਚਾਰ ਕਰੇ। ਜਿਵੇਂ ਕਿ ਦੇਖਿਆ ਗਿਆ ਕਿ ਕਿਹਾ ਜਾ ਰਿਹਾ ਕਿ ਜਿਹੜੀ ਜਿਮਨੀ ਚੋਣ ਤਰਨ ਤਾਰਨ ਦੇ ਵਿੱਚ ਹੋਈ ਹੈ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਜੋ ਉੱਥੇ ਟਿੱਪਣੀਆਂ ਕੀਤੀਆਂ, ਉਹਦੀ ਵਜ੍ਹਾ ਕਰਕੇ ਕਾਂਗਰਸ ਜਿਹੜੀ ਆ ਉੱਥੋਂ ਹਾਰੀ ਹੈ, ਈਵਨ ਕਿ ਚੌਥੇ ਨੰਬਰ 'ਤੇ ਆਈ ਹੈ, ਜ਼ਮਾਨਤ ਵੀ ਉਮੀਦਵਾਰ ਦੀ ਜ਼ਬਤ ਹੋਈ ਸੀ। ਕਹਿਣ ਦਾ ਭਾਵ ਕਿ ਲੀਡਰਾਂ ਨੂੰ ਜਿਹੜੀ ਆਪਣੀ ਬਿਆਨਬਾਜ਼ੀ ਹੈ ਉਹ ਵਿਵਾਦਿਤ ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਕਾਂਗਰਸ ਦੇ ਵਿੱਚ ਧੜੇਬੰਦੀ ਹੋਣ ਕਰਕੇ ਅਜੇ ਕੁਛ ਨਹੀਂ ਕਿਹਾ ਜਾ ਸਕਦਾ ਕਿ ਇਹਨਾਂ ਦੀ ਜਿਹੜੀ ਅੱਗੇ ਜਾ ਕੇ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਪਰਫੋਰਮੈਂਸ ਕਿਹੋ ਜਿਹੀ ਹੋਏਗੀ। ਬਾਕੀ ਜਿਹੜੇ ਵੱਡੇ ਲੀਡਰ ਹੈ ਕਾਂਗਰਸ ਦੇ ਵਿੱਚ, ਜਿਵੇਂ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਜਾਂ ਹੋਰ ਵੀ ਜਿਹੜੇ ਵੱਡੇ ਲੀਡਰ ਨੇ, ਉਹਨਾਂ ਦੀ ਕੋਸ਼ਿਸ਼ ਇਹੀ ਹੋਏਗੀ ਕਿ congress ਜਿਹੜੀ ਹੈ ਉਹ ਆਪਣੇ ਪੈਰਾਂ ਸਿਰ ਫਿਰ ਖੜ੍ਹੇ, ਕਿਉਂਕਿ ਜਿਵੇਂ ਆਹ ਹੁਣ ਬਿਆਨ ਆ ਰਹੇ ਸਨ ਨਵਜੋਤ ਕੌਰ ਸਿੱਧੂ ਮੈਡਮ ਦੇ ਕਿ ਵਿਵਾਦਿਤ ਬਿਆਨ ਸਨ, ਜਿਹਦੇ ਉੱਪਰ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਹੈ, ਮੁੱਢਲੀ ਮੈਂਬਰਸ਼ਿਪ, ਉਹ ਵੀ ਰੱਦ ਕਰ ਦਿੱਤੀ ਗਈ ਹੈ। ਹੋ ਸਕਦਾ ਅਗਰ ਇਹਨਾਂ ਆਪਣੀ ਅੰਦਰੂਨੀ ਕਲੇਸ਼ ਨੂੰ ਸਮੇਟ ਕੇ ਜੇਕਰ congress ਇੱਕ ਪਲੇਟਫਾਰਮ 'ਤੇ ਇਕੱਠੇ ਹੁੰਦੇ ਹੈ ਤਾਂ ਸੰਭਾਵਨਾ ਉਹਨਾਂ ਦੀ ਵੀ ਬਣ ਸਕਦੀ ਹੈ, ਕਿਉਂਕਿ ਲੋਕ ਹਰ 5 ਸਾਲ ਬਾਅਦ ਬਦਲਾਵ ਤਾਂ ਚਾਹੁੰਦੇ ਹੀ ਹੈ। ਬਾਕੀ ਦੋ ਨਵੇਂ ਜਿਹੜੇ ਦਲ ਪੰਜਾਬ ਦੇ ਵਿੱਚ ਹੋਂਦ 'ਚ ਆਏ ਨੇ, ਉਹਨਾਂ ਦੀਆਂ ਵੀ ਰਣਨੀਤਿਕ ਸਰਗਰਮੀਆਂ ਕਾਫੀ ਤੇਜ਼ ਹੈ, ਜਿਹਦੇ ਵਿੱਚ Akali ਦਲ ਪੁਨਰ ਸੁਰਜੀਤ, ਜਿਹਦੇ ਹੈੱਡ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਸਾਬਕਾ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਵੀ ਆਪਣੀ ਜਿਹੜੀਆਂ ਰਣਨੀਤਿਕ ਤਿਆਰੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਨੇ। ਉਹਨਾਂ ਨੇ ਜਿਹੜਾ ਆਪਣਾ ਦਫ਼ਤਰ ਹੈ, ਮੁੱਖ ਦਫ਼ਤਰ, ਉਹਦੇ ਉਦਘਾਟਨ 2 ਦਸੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਕਰ ਦਿੱਤਾ ਹੈ। ਔਰ ਵਾਰਿਸ ਪੰਜਾਬ ਦੇ ਪਾਰਟੀ, ਜਿਹਦੇ ਹੈੱਡ ਭਾਈ ਅੰਮ੍ਰਿਤਪਾਲ ਸਿੰਘ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹ ਖਡੂਰ ਸਾਹਿਬ ਹਲਕੇ ਤੋਂ ਬੜੇ ਭਾਰੀ ਮਾਰਜਨ ਦੇ ਨਾਲ ਜਿੱਤ ਕੇ ਗਏ ਸਨ। ਪਰ ਜਿਵੇਂ ਹੁਣ ਜਿਮਨੀ ਚੋਣ ਹੋਈ ਹੈ, ਉਹਦੇ ਵਿੱਚ ਵੀ ਸੰਭਾਵਨਾਵਾਂ ਸਾਰਿਆਂ ਵੱਲੋਂ ਇਹੀ ਜਤਾਈਆਂ ਜਾ ਰਹੀਆਂ ਸਨ ਕਿ ਜਿਹੜਾ ਉਹਨਾਂ ਦਾ ਉਮੀਦਵਾਰ ਸੀ, ਜਿਹਨੂੰ ਉਹਨਾਂ ਦਾ ਸਮਰਥਨ ਹਾਸਲ ਸੀ, ਭਾਈ ਮਨਦੀਪ ਸਿੰਘ, ਉਹ ਚੋਣ ਜਿੱਤੇਗਾ। ਪਰ ਲੋਕ ਜਿਹੜੀ ਰਾਏ ਸੀ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਹੀ ਉੱਥੇ ਗਈ ਹੈ। ਸੰਕੇਤ ਇਸ ਤਰੀਕੇ ਦੇ ਸਾਰੇ ਪਾਸਿਆਂ ਤੋਂ ਜਿਵੇਂ ਦੇਖ ਰਹੇ ਹਾਂ, ਪੰਜਾਬ ਦੇ ਵਿੱਚ ਅਜੇ ਸਭ ਜਿਹੜਾ ਹਾਲਾਤ ਹੈ ਉਹ ਮਿਕਸ ਜਿਹੇ ਚੱਲ ਰਹੇ ਹੈ। ਕਹਿਣ ਦਾ ਭਾਵ ਕਿ ਅਜੇ ਤੱਕ ਲੋਕ ਨੇ ਜਿਹੜੇ ਉਹ ਆਪਣੀ ਰਾਏ ਹੈ ਇਹਨਾਂ ਜਿਹੜੀਆਂ ਆਗਾਮੀ ਚੋਣਾਂ ਹੋਣ ਜਾ ਰਹੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਇਹਦੇ ਵਿੱਚ ਵੀ ਦੇਖਣ ਦੇ ਵਿੱਚ ਮਿਲੇਗਾ, ਕਿਉਂਕਿ ਇਹਨੂੰ ਸੈਮੀਫਾਈਨਲ ਦੱਸਿਆ ਜਾ ਰਿਹਾ ਵਿਧਾਨ ਸਭਾ ਦਾ, ਕਿ ਇਹਦੇ ਵਿੱਚ ਕਿਹੜੀ ਪਾਰਟੀ ਮਜ਼ਬੂਤੀ ਦੇ ਨਾਲ ਅੱਗੇ ਆਉਂਦੀ ਹੈ। ਬਾਕੀ ਜੋ ਮੁੱਦੇ ਨੇ ਪੰਜਾਬ ਦੇ, ਅਗਰ ਜਿਹੜੀ ਪਾਰਟੀ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇਗੀ, ਲੋਕਾਂ ਨੂੰ ਭਰੋਸਾ ਦਵਾਏਗੀ, ਉਹਦੇ ਵਿੱਚ ਲੋਕਾਂ ਦਾ ਜੇ ਇੰਟਰਸਟ ਹੋਏਗਾ ਤਾਂ ਸਭ ਸਮੀਕਰਨ ਜਿਹੜੇ ਆ ਉਹ ਬਦਲਣ ਦੀਆਂ ਸੰਭਾਵਨਾਵਾਂ ਨੇ ਪੰਜਾਬ ਦੇ ਵਿੱਚ। ਜਿਵੇਂ ਬੇਰੁਜ਼ਗਾਰੀ ਹੈ, ਭਗਵੰਤ ਮਾਨ ਸਾਹਿਬ ਜਿਹੜੇ ਬੇਸ਼ੱਕ ਇਹ ਵਾਅਦੇ ਕਰਕੇ ਆਏ ਸਨ ਕਿ ਬੇਰੁਜ਼ਗਾਰੀ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਾਂਗੇ, ਰੁਜ਼ਗਾਰ ਦਿਆਂਗੇ, ਪਰ ਦੇਖਣ 'ਚ ਆਇਆ ਹੈ ਕਿ ਕੋਈ ਖਾਸ ਜਿਹੜੀ ਹੈ ਨੌਜਵਾਨੀ ਪੜ੍ਹੀ ਲਿਖੀ ਬਹੁਤ ਹੈ, ਪਰ ਨੌਕਰੀਆਂ ਕੁਝ ਖਾਸ ਹਾਸਲ ਨਹੀਂ ਹੋਈਆਂ, ਜਾਂ ਇਹ ਕਹਿ ਸਕਦੇ ਹਾਂ ਸਰਕਾਰ ਨੇ ਕੋਈ ਬਹੁਤੀ ਇਹਦੇ ਵੱਲ ਗੌਰ ਨਹੀਂ ਕੀਤੀ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਸ਼ੁਰੂ ਦੇ ਵਿੱਚ ਜ਼ਰੂਰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਦੇਖਿਆ ਗਿਆ ਸੀ ਕਿ ਸਭ ਤੋਂ ਪਹਿਲਾਂ ਜਿਹੜਾ ਮਹਿਕਮਾ ਚੁਣਿਆ ਗਿਆ ਸੀ ਉਹ ਰੈਵਨਿਊ ਡਿਪਾਰਟਮੈਂਟ ਚੁਣਿਆ ਗਿਆ ਸੀ, ਜਿਹਦੇ ਵਿੱਚ ਕਾਫੀ ਨਕੇਲ ਕੱਸੀ ਸੀ, ਪਰ ਹੌਲੀ ਹੌਲੀ ਉਹਦੇ ਉੱਪਰ ਵੀ ਲਗਾਮ ਸੀ ਉਹ ਢਿੱਲੀ ਹੁੰਦੀ ਗਈ। ਮਹਿੰਗਾਈ ਦੀ ਬੇਸ਼ੱਕ ਅੱਜ ਕੋਈ ਗੱਲ ਨਹੀਂ ਕਰ ਰਿਹਾ, ਪਰ ਅੱਜ ਵੀ ਜਿਹੜਾ ਮਿਡਲ ਕਲਾਸ ਤਬਕਾ ਹੈ, ਉਹਦੇ ਲਈ ਦੋ ਵਕਤ ਦੀ ਰੋਟੀ ਅੱਜ ਵੀ ਕਾਫੀ ਮੁਸ਼ਕਲ ਨਾਲ ਜੁਟਾਈ ਜਾ ਰਹੀ ਹੈ। ਸਿਹਤ ਸੇਵਾਵਾਂ ਦੇ ਵਿੱਚ ਕੋਸ਼ਿਸ਼ ਕੀਤੀ ਹੈ ਭਗਵੰਤ ਮਾਨ ਸਰਕਾਰ ਨੇ ਕਿ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਪਰ ਅਜੇ ਵੀ ਸਿਹਤ ਸੇਵਾਵਾਂ ਦੇ ਲਈ ਬਹੁਤ ਹੋਰ ਸੁਧਾਰਾਂ ਦੀ ਲੋੜ ਹੈ। ਸਟਾਫ ਦੀ ਅਜੇ ਵੀ ਕਮੀ ਦੱਸੀ ਜਾ ਰਹੀ ਹੈ ਪੂਰੇ ਪੰਜਾਬ ਦੇ ਵਿੱਚ, ਜਿਸ ਕਰਕੇ ਉਨੀਆਂ ਜ਼ਿਆਦਾ ਅਜੇ ਪ੍ਰਾਪਤੀਆਂ ਇਸ ਮਾਮਲੇ ਦੇ ਵਿੱਚ ਨਹੀਂ ਹੋਈਆਂ। ਨਸ਼ੇ ਦੇ ਵਿੱਚ ਕੁਝ ਖਾਸ ਜਿਹੜਾ ਸੁਧਾਰ ਪੰਜਾਬ ਦੇ ਵਿੱਚ ਨਹੀਂ ਹੋਇਆ, ਦੇਖਣ ਦੇ ਵਿੱਚ ਇਹੀ ਆ ਰਿਹਾ ਹੁਣ ਵੀ ਜਿਵੇਂ ਇੱਕ ਦੂਜੇ ਦੇ ਉੱਪਰ ਆਰੋਪ ਲੱਗ ਰਹੇ ਨੇ, ਇਹਦੇ ਵਿੱਚ ਵੀ ਅਜੇ ਹੋਰ ਸੁਧਾਰ ਦੀ ਲੋੜ ਹੈ। ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਪੰਜਾਬ ਦੇ ਵਿੱਚ ਉਹ ਅਜੇ ਗੰਭੀਰ ਬਣੀ ਹੋਈ ਹੈ, ਜਿਸ ਦੇ ਵਿੱਚ ਦੇਖਣ ਦੇ ਵਿੱਚ ਇਹ ਆਇਆ ਹੈ ਕਿ ਬਹੁਤ ਸਾਰੇ ਜਿਹੜੇ ਵਪਾਰੀ ਹੈ ਉਹ ਇੱਥੋਂ ਤੱਕ ਕਹਿ ਰਹੇ ਹੈ ਕਿ ਪੰਜਾਬ ਨੂੰ ਜਿਹੜਾ ਛੱਡ ਕੇ ਜਾਣਾ, ਕਿਉਂਕਿ ਉਹਨਾਂ ਦੇ ਜਿਹੜੇ ਬੱਚੇ ਆ ਉਹ ਇੱਥੇ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਔਰ ਪੰਜਾਬ ਦੇ ਵਿੱਚ ਜਿਹੜੀਆਂ ਪਾਣੀਆਂ ਦੇ ਮੁੱਦਿਆਂ ਦੀ ਗੱਲ ਹੈ, ਉਹ ਵੀ ਅੱਜ ਜਿੱਥੇ ਸ਼ੁਰੂ ਹੋਏ ਸੀ ਉੱਥੇ ਹੀ ਖੜ੍ਹੇ ਹੈ। ਜਦੋਂ ਹੁਣ ਹੜ੍ਹ ਆਏ ਸੀ, ਵੈਸੇ ਤਾਂ ਜਿਵੇਂ ਪੰਜਾਬ ਦੇ ਗੁਆਂਢੀ ਰਾਜ ਪਾਣੀ ਦੀ ਮੰਗ ਕਰਦੇ ਹੈ ਕਿ ਸਾਡਾ ਹਿੱਸਾ ਬਣਦਾ ਹੈ, ਪਰ ਜਦੋਂ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤਾਂ ਪੰਜਾਬ ਸਰਕਾਰ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਪਾਣੀ ਲੈ ਲਿਆ ਜਾਵੇ ਤਾਂ ਕਿ ਥੋੜ੍ਹਾ ਬਹੁਤਾ ਹੜ੍ਹਾਂ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਘੱਟ ਕੀਤਾ ਜਾ ਸਕੇ, ਪਰ ਜਦੋਂ ਲੋੜ ਸੀ ਉਸ ਵੇਲੇ ਪਾਣੀ ਤੋਂ ਇਨਕਾਰ ਕਰ ਦਿੱਤਾ ਗਿਆ। ਤਾਂ ਉਹਦੇ ਨਾਲ ਵੀ ਅਜੇ ਤੱਕ ਪਾਣੀਆਂ ਦੇ ਜਿਹੜੇ ਮੁੱਦੇ ਹੈ ਉਹ ਉੱਥੇ ਦੀ ਉੱਥੇ ਹੀ ਹੈ। ਪੰਜਾਬ ਸਰਕਾਰ ਕੁਝ ਖਾਸ ਉਹਨਾਂ ਦੇ ਵਿੱਚ ਹੱਲ ਨਹੀਂ ਕਰਵਾ ਸਕੀ। ਜਿਹੜੀਆਂ ਬਾਕੀ ਪਾਰਟੀਆਂ ਨੇ, ਹੁਣ ਦੇਖਣ ਦੇ ਵਿੱਚ ਇਹ ਆਏਗਾ ਕਿ ਉਹਨਾਂ ਦੇ ਜਿਹੜੇ ਮੈਨੀਫੈਸਟੋ ਹੁਣ ਤਿਆਰ ਹੋਣਗੇ, ਜੇ ਉਹ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਜਾਂ ਜਿਹੜੇ ਹੋਰ ਵੀ ਮੁੱਦੇ ਮੇਰੇ ਕੋਲੋਂ ਇੱਥੇ ਛੁੱਟ ਗਏ ਨੇ ਬੋਲਣ ਦੇ ਵਿੱਚ, ਉਹਨਾਂ ਦੇ ਵਿੱਚ ਅਗਰ ਪਾਰਟੀਆਂ ਗੱਲਬਾਤ ਕਰਦੀਆਂ, ਲੋਕਾਂ ਨੂੰ ਵਿਸ਼ਵਾਸ ਦਿਵਾਉਂਦੀਆਂ ਕਿ ਉਹ ਪੰਜਾਬ ਦੇ ਭਲੇ ਦੇ ਲਈ ਇਹਨਾਂ ਮੁੱਦਿਆਂ ਦੇ ਉੱਪਰ ਕੰਮ ਕਰਨਗੇ, ਤਾਂ ਹੋ ਸਕਦਾ ਪੰਜਾਬ ਦੇ ਲੋਕ ਉਸ ਪਾਰਟੀ ਦੇ ਵਿੱਚ ਵਿਸ਼ਵਾਸ ਕਰਕੇ ਉਹਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਦੇਣ। ਧੰਨਵਾਦ।